ਕਿ ਬਈ ਖਾਲਿਸਤਾਨੀ ਸੋਚ ਜਾਂ ਕਹਿ ਲਓ ਕਿ ਖਾਲਿਸਤਾਨ ਚਾਹੀਦਾ ਨਹੀਂ ਸਾਨੂੰ, ਹਿੰਦੁਸਤਾਨ ਚਾਹੀਦਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਬੜਾ ਸਪਸ਼ਟ ਕਹੂੰਗਾ ਜੀ ਕਾਂਗਰਸ ਪਾਰਟੀ ਨੂੰ, ਤੁਸੀਂ ਪਹਿਲਾਂ ਵੀ ਉੱਥੇ ਹਰਮੰਦਰ ਸਾਹਿਬ ਤੇ ਹਮਲਾ ਕਰਾਇਆ, ਅਕਾਲ ਤਖਤ ਸਾਹਿਬ ਨੂੰ ਢਾਇਆ, ਬਿਲਕੁਲ ਕੋਈ ਉਹਦੀ ਲੋੜ ਨਹੀਂ ਸੀ। ਇੱਥੋਂ ਤੱਕ ਤੁਹਾਡੇ ਬਹੁਤ ਸੀਨੀਅਰ ਜਿਹੜਾ ਕੇਂਦਰ ਦਾ ਲੀਡਰ ਆ ਸ਼੍ਰੀ ਪੀ ਚਿਦੰਬਰਮ ਜੀ ਨੇ ਕਿਹਾ, ਅਸੀਂ ਇੰਦਰਾ ਗਾਂਧੀ ਨੂੰ ਕਿਹਾ ਸੀਗਾ ਇਹ ਕੰਮ ਨਾ ਕਰੀਂ, ਨੁਕਸਾਨ ਹੋਊਗਾ। ਉਹਦੇ ਤੋਂ ਵੀ ਬੜੇ ਔਖੇ ਹੋਏ ਇਹ ਸਾਰੇ ਜਿੰਨੇ ਵੀ ਪੰਜਾਬ ਕਾਂਗਰਸ ਦੇ ਲੀਡਰ ਆ। ਇੱਥੇ ਤਰਨਤਾਰਨ ਵਿੱਚ ਅਸੀਂ ਆਉਂਦੇ ਆ, ਕੌਣ ਖਾਲਿਸਤਾਨ ਮੰਗਦਾ ਇੱਥੇ ਜੀ? ਕੋਈ ਠੀਕ ਹੈ, ਖਾਲਸਾ ਰਾਜ ਦੀ ਗੱਲ ਕਰਦੇ ਹੀ ਆ, ਇਹ ਤਾਂ ਖਾਲਸਾ ਰਾਜ ਤਾਂ ਹੁੰਦਾ ਸਾਰਿਆਂ ਦੇ ਭਲੇ ਵਾਸਤੇ, ਸਭ ਦੀ ਸੇਵਾ ਵਾਸਤੇ, ਸਭ ਨੂੰ ਇਨਸਾਫ ਦਿਵਾਉਣ ਵਾਸਤੇ, ਕੋਈ ਕਿਤੇ ਜ਼ੁਲਮ ਨਾ ਹੋਵੇ, ਕੋਈ ਬੇਇਨਸਾਫੀ ਨਾ ਹੋਵੇ, ਜੋ ਇੱਥੇ ਹੋ ਰਿਹਾ ਆ। ਸੋ ਕੋਈ ਖਾਲਿਸਤਾਨ ਦੀ ਗੱਲ ਨਹੀਂ, ਇਹ ਤਾਂ ਫੇਰ ਕਾਂਗਰਸ ਲਕੀਰ ਖਿੱਚਣਾ ਚਾਹੁੰਦੀ ਆ ਆਪਣੀਆਂ ਸਾਰੀਆਂ ਕਮਿਊਨਿਟੀਜ਼ ਵਿੱਚ। ਬਹੁਤ ਗਲਤ ਬਿਆਨ ਦਿੱਤਾ ਆ ਤੇ ਲੋਕ ਸਾਰੇ ਦੇਸ਼ ਭਗਤ ਨੇ। ਹਾਂ, ਇਹ ਗੱਲ ਹੈਗੀ ਆ ਕਿ ਸਾਨੂੰ ਸਾਡੇ ਹੱਕ ਨਹੀਂ ਮਿਲੇ, ਪੰਜਾਬ ਨਾਲ ਇਨਸਾਫ ਨਹੀਂ ਹੋਇਆ, ਪੰਜਾਬ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਪਈਆਂ ਨੇ, ਸਿੱਖਾਂ ਦੇ ਮਸਲੇ ਉੱਦਾਂ ਦੇ ਉੱਦਾਂ ਖੜ੍ਹੇ ਆ। ਇਸ ਕਰਕੇ ਅਸੀਂ ਆਪਣੇ ਕੋਈ ਸਲੋਗਨ ਲਾ ਸਕਦੇ ਹਾਂ, ਅਸੀਂ ਕੋਈ ਗੱਲ ਆਖ ਸਕਦੇ ਹਾਂ ਜਿਹੜੀ ਸਾਡੇ ਜਜ਼ਬਾ ਜਿਸ ਗੱਲ ਦਾ, ਪਰ ਉਹਦੇ ਨਾਲ ਇਹ ਨਹੀਂ ਤੁਸੀਂ ਕੋਈ ਇੱਦਾਂ ਦਾ ਇਸ਼ੂ ਪੈਦਾ ਕਰਨ ਦੀ ਕੋਸ਼ਿਸ਼ ਕਰੋ, ਕਾਇਮ ਕਰਨ ਦੀ ਕੋਸ਼ਿਸ਼ ਕਰੋ ਤੇ ਤੁਸੀਂ ਲੋਕਾਂ ਨੂੰ ਵੰਡ ਕੇ, ਧਰਮ ਦੇ ਆਪਣੇ ਨਾਂ ਤੇ ਵੰਡ ਕੇ ਤੇ ਤੁਸੀਂ ਵੋਟਾਂ ਲੈਣ ਦੀ ਕੋਸ਼ਿਸ਼ ਕਰੋ, ਇਹ ਬਿਲਕੁਲ ਨਹੀਂ ਲੋਕਾਂ ਨੇ ਬਰਦਾਸ਼ਤ ਕਰਨਾ। ਕਾਂਗਰਸ ਪਹਿਲਾਂ ਵੀ ਇਹ 'ਚੋਂ ਐਕਸਪੋਜ਼ ਹੋ ਚੁੱਕੀ ਆ ਤੇ ਇਸ ਇਲੈਕਸ਼ਨ ਵਿੱਚ ਵੀ ਕਾਂਗਰਸ ਦੇ ਲੀਡਰਾਂ ਨੇ ਕਹਿ ਕੇ ਬਹੁਤ ਵੱਡੀ ਗਲਤੀ ਕੀਤੀ ਆ, ਲੋਕ ਉਹਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਦੇਖੋ, ਬੀਜੇਪੀ ਨੈਸ਼ਨਲ ਪਾਰਟੀ ਆ, ਸਰਕਾਰ ਉਹਨਾਂ ਦੀ ਆ, ਉਹਨਾਂ ਕੋਲ ਬੜੀਆਂ ਰਿਸੋਰਸਸ ਨੇ। ਆਮ ਆਦਮੀ ਪਾਰਟੀ ਦਾ ਬਿਲਕੁਲ ਕਹਿ ਲਓ ਉਹਦਾ ਫਲਾਪ ਹੋ ਗਈ ਆ, ਉਹਦਾ ਫੇਲ ਹੋ ਗਈ ਆਮ ਆਦਮੀ ਪਾਰਟੀ। ਹੁਣ ਬੀਜੇਪੀ ਚਾਹੁੰਦੀ ਅਸੀਂ ਇਸ ਸਪੇਸ ਨੂੰ ਭਰਨਾ, ਪਰ ਬੀਜੇਪੀ ਨੂੰ ਪੰਜਾਬ ਦੇ ਲੋਕ ਨਹੀਂ ਪ੍ਰਵਾਨ ਕਰਨਗੇ। ਦੇਖੋ, ਬੀਜੇਪੀ ਠੀਕ ਆ, ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਆ, ਪਰ ਪੰਜਾਬ ਨੇ ਸਦਾ ਹੀ ਦੇਸ਼ ਤੋਂ ਵੱਖਰੇ ਹੋ ਕੇ ਆਪਣਾ ਜਿਹੜਾ ਫੈਸਲਾ ਲਿਆ ਆ। ਅਗਰ ਬੀਜੇਪੀ ਪੰਜਾਬ ਵਿੱਚ ਆਪਣਾ ਕੁਛ ਪਸਾਰ ਵਧਾਉਣ ਦੇ ਮਨ ਵਿੱਚ ਹੈਗੀ ਆ ਤਾਂ ਫਿਰ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਸਾਡੀ ਉਹਨਾਂ ਨੂੰ ਐਡਵਾਈਸ ਵੀ ਆ ਕਿ ਤੁਸੀਂ ਪਹਿਲਾਂ ਪੰਜਾਬ ਦੇ ਮਸਲੇ ਹੱਲ ਕਰੋ।
ਸੋ ਤਰਨਤਾਰਨ ਪਹੁੰਚੇ ਹੋਏ ਆ, ਤਰਨਤਾਰਨ ਦਾ ਜਿਮਨੀ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਨੇ। ਸਾਡੇ ਨਾਲ ਨੇ ਵਡਾਲਾ ਸਾਹਿਬ। ਵਡਾਲਾ ਸਾਹਿਬ, ਕਿਵੇਂ ਵੇਖ ਰਹੇ ਹੋ ਤੇ ਇਸ ਚੋਣ ਦੀ ਕਿੰਨੀ ਅਹਿਮੀਅਤ ਤੁਹਾਨੂੰ ਲੱਗ ਰਹੀ ਹੈ?
ਦੇਖੋ, ਗੱਲ ਇੱਦਾਂ ਜੀ ਵੀ ਇਹ ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਆ, ਇਹਨੇ ਪੰਜਾਬ ਦੀ ਰਾਜਨੀਤੀ ਦਾ ਆਉਣ ਵਾਲੇ ਸਮੇਂ ਵਾਸਤੇ ਤਸਵੀਰ ਇਹਨੇ ਬਣਾਉਣੀ ਆ, ਇਹਨੇ ਰਸਤਾ ਤੈਅ ਕਰਨਾ ਆ ਵੀ ਲੋਕ ਜਿਹੜੇ ਇਸ ਵੇਲੇ ਬੈਠੇ ਚੁੱਪ ਕਰਕੇ ਦੇਖ ਰਹੇ ਆ, ਆਮ ਆਦਮੀ ਪਾਰਟੀ ਫੇਲ ਹੋ ਗਈ, ਕਾਂਗਰਸ ਇੱਕ ਲੋਟੂਆਂ ਦੀ ਪਾਰਟੀ ਆ, akali dal ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਗੁਨਾਹ ਹੋਏ akali dal ਨੇ, ਬਾਦਲ akali dal ਨੇ ਕਹੂੰਗਾ, ਉਹ ਤੋਂ ਸਬਕ ਨਹੀਂ ਸਿੱਖਿਆ।
ਜੀ।
ਤੇ ਹੁਣ ਫਿਰ ਕੀ ਆਲਟਰਨੇਟਿਵ ਆ, ਕੀ ਲੋਕਾਂ ਕੋ ਬਦਲ ਆ? ਇਹ ਪੰਥਕ ਇਲਾਕਾ ਆ ਤਰਨਤਾਰਨ ਦਾ, ਪੱਟੀ ਦਾ, ਖਡੂਰ ਸਾਹਿਬ ਦਾ, ਸਾਰਾ ਮਾਝੇ ਦਾ, ਤੇ ਲੋਕ ਇੱਥੇ ਪਹਿਲਾਂ ਵੀ ਬੜਾ ਇਤਿਹਾਸਕ ਫੈਸਲਾ ਦੇ ਚੁੱਕੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠੇ ਐਮਪੀ ਬਣ ਗਏ, ਸਰਦਾਰ ਸਿਮਰਜੀਤ ਸਿੰਘ ਮਾਨ ਜੇਲ੍ਹ 'ਚ ਬੈਠੇ ਐਮਪੀ ਬਣ ਗਏ, ਜਥੇਦਾਰ ਮੋਹਨ ਸਿੰਘ ਤੁੜ ਨੂੰ ਬੜਾ ਨਵਾਜਿਆ। ਮਤਲਬ ਇਸ ਇਲਾਕੇ ਨੇ ਬਹੁਤ ਵਾਰੀ ਇਤਿਹਾਸ ਵੱਖਰਾ ਰਚਿਆ ਪੰਜਾਬ ਨਾਲੋਂ।
ਬਿਲਕੁਲ।
ਲੇਕਿਨ ਜੇ ਹੁਣ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਅਸੀਂ ਉਹਨਾਂ ਲੋਕਾਂ ਨੂੰ ਵਾਂਗਡੋਰ ਸੰਭਾਲੀਏ ਜਿਹੜੇ ਪੰਜਾਬ ਪ੍ਰਤੀ ਨੇਕ ਹੋਣ, ਜਿਹੜੇ ਪੰਜਾਬ ਦੀ ਸੇਵਾ ਕਰਨ ਵਾਸਤੇ ਆਉਣ, ਪੰਜਾਬ ਨੂੰ ਲੁੱਟਣ ਨਾ ਆਉਣ, ਪੰਜਾਬ ਦੀ ਜਿਹੜੀ ਹੈਗੀ ਆ ਉਹਦੀ ਖੱਜਲ ਖੁਆਰੀ ਨਾ ਹੋਵੇ ਪੰਜਾਬੀਆਂ ਦੀ, ਕੋਈ ਮਤਲਬ ਕਰਪਸ਼ਨ, ਬੇਈਮਾਨੀ, ਡਰੱਗ, ਰੇਤਾ ਜਾਂ ਹੋਰ ਇੱਦਾਂ ਦੀਆਂ ਗੱਲਾਂ ਤੋਂ ਲੋਕ ਛੁਟਕਾਰਾ ਚਾਹੁੰਦੇ ਆ। ਉਹ ਹੈਗਾ ਬਦਲ ਜਿਹੜਾ ਨਵਾਂ ਪੰਥਕ ਇਹ ਫਰੰਟ ਬਣ ਜਾ ਰਿਹਾ। ਇਹ ਭਾਈ ਮਨਦੀਪ ਸਿੰਘ ਸਾਂਝੇ ਪੰਥਕ ਉਮੀਦਵਾਰ ਨੇ ਆਪਣੇ ਸਾਰੇ ਹੀ ਪੰਥਕ ਧਿਰਾਂ ਦੇ, ਬਾਦਲ akali dal ਨੂੰ ਛੱਡ ਕੇ। ਸੋ ਸਾਨੂੰ ਉਮੀਦ ਆ ਕਿ ਤਰਨਤਾਰਨ ਦਾ ਰਿਜ਼ਲਟ ਬੜਾ ਇਤਿਹਾਸਕ ਹੋਊਗਾ। ਤੇ ਇਹਨਾਂ ਦੇਖੋ ਸਰਕਾਰ ਨੇ ਤਾਂ ਧੱਕਾ ਕਰਨਾ ਆ, ਸਰਕਾਰ ਧੱਕਾ ਕਰ ਹੀ ਰਹੀ ਆ, ਇੱਦਾਂ ਹੁੰਦਾ ਬਾਈ ਇਲੈਕਸ਼ਨਾਂ 'ਚ ਆਪਾਂ ਦੇਖਦੇ ਹੀ ਆ। ਪਰ ਇਹ ਜਿਹੜਾ ਤਰਨਤਾਰਨ ਦਾ ਇਲਾਕਾ ਆ, ਇਹਨੇ ਉਸ ਧੱਕੇ ਦੇ ਬਾਵਜੂਦ ਵੀ ਇਹਨੇ ਭਾਈ ਮਨਦੀਪ ਸਿੰਘ ਵੋਟਾਂ ਪਾ ਕੇ ਉਹਨੂੰ ਜਿਤਾਉਣਗੇ, ਸਾਨੂੰ ਪੂਰੀ ਉਮੀਦ ਆ। ਉਸ ਤੋਂ ਬਾਅਦ ਦੀ ਰੂਪਰੇਖਾ ਸਾਰੀ ਪੰਜਾਬ ਦੀ ਸਿਆਸਤ ਦੀ ਤੈਅ ਹੋਣੀ ਆ। 2027 ਦਾ ਰਸਤਾ ਇਸ ਬਾਈ ਇਲੈਕਸ਼ਨ ਚੋਂ ਨਿਕਲਣ ਜਾ ਰਿਹਾ।
ਤੇ ਬਾਕੀ ਜਿਹੜੇ ਇਲਜ਼ਾਮ ਲਗਾ ਰਹੇ ਨੇ ਕਿ ਬਈ ਖਾਲਿਸਤਾਨੀ ਸੋਚ ਜਾਂ ਕਹਿ ਲਓ ਕਿ ਖਾਲਿਸਤਾਨ ਚਾਹੀਦਾ ਨਹੀਂ ਸਾਨੂੰ, ਹਿੰਦੁਸਤਾਨ ਚਾਹੀਦਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਬੜਾ ਸਪਸ਼ਟ ਕਹੂੰਗਾ ਜੀ ਕਾਂਗਰਸ ਪਾਰਟੀ ਨੂੰ, ਤੁਸੀਂ ਪਹਿਲਾਂ ਵੀ ਉੱਥੇ ਹਰਮੰਦਰ ਸਾਹਿਬ ਤੇ ਹਮਲਾ ਕਰਾਇਆ, ਅਕਾਲ ਤਖਤ ਸਾਹਿਬ ਨੂੰ ਢਾਇਆ, ਬਿਲਕੁਲ ਕੋਈ ਉਹਦੀ ਲੋੜ ਨਹੀਂ ਸੀ। ਇੱਥੋਂ ਤੱਕ ਤੁਹਾਡੇ ਬਹੁਤ ਸੀਨੀਅਰ ਜਿਹੜਾ ਕੇਂਦਰ ਦਾ ਲੀਡਰ ਆ ਸ਼੍ਰੀ ਪੀ ਚਿਦੰਬਰਮ ਜੀ ਨੇ ਕਿਹਾ, ਅਸੀਂ ਇੰਦਰਾ ਗਾਂਧੀ ਨੂੰ ਕਿਹਾ ਸੀਗਾ ਇਹ ਕੰਮ ਨਾ ਕਰੀਂ, ਨੁਕਸਾਨ ਹੋਊਗਾ। ਉਹਦੇ ਤੋਂ ਵੀ ਬੜੇ ਔਖੇ ਹੋਏ ਇਹ ਸਾਰੇ ਜਿੰਨੇ ਵੀ ਪੰਜਾਬ ਕਾਂਗਰਸ ਦੇ ਲੀਡਰ ਆ। ਇੱਥੇ ਤਰਨਤਾਰਨ ਵਿੱਚ ਅਸੀਂ ਆਉਂਦੇ ਆ, ਕੌਣ ਖਾਲਿਸਤਾਨ ਮੰਗਦਾ ਇੱਥੇ ਜੀ? ਕੋਈ ਠੀਕ ਹੈ, ਖਾਲਸਾ ਰਾਜ ਦੀ ਗੱਲ ਕਰਦੇ ਹੀ ਆ, ਇਹ ਤਾਂ ਖਾਲਸਾ ਰਾਜ ਤਾਂ ਹੁੰਦਾ ਸਾਰਿਆਂ ਦੇ ਭਲੇ ਵਾਸਤੇ, ਸਭ ਦੀ ਸੇਵਾ ਵਾਸਤੇ, ਸਭ ਨੂੰ ਇਨਸਾਫ ਦਿਵਾਉਣ ਵਾਸਤੇ, ਕੋਈ ਕਿਤੇ ਜ਼ੁਲਮ ਨਾ ਹੋਵੇ, ਕੋਈ ਬੇਇਨਸਾਫੀ ਨਾ ਹੋਵੇ, ਜੋ ਇੱਥੇ ਹੋ ਰਿਹਾ ਆ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਕੋਈ ਖਾਲਿਸਤਾਨ ਦੀ ਗੱਲ ਨਹੀਂ, ਇਹ ਤਾਂ ਫੇਰ ਕਾਂਗਰਸ ਲਕੀਰ ਖਿੱਚਣਾ ਚਾਹੁੰਦੀ ਆ ਆਪਣੀਆਂ ਸਾਰੀਆਂ ਕਮਿਊਨਿਟੀਜ਼ ਵਿੱਚ, ਤੇ ਉਹ ਸਿੱਖਾਂ ਨੂੰ ਫੇਰ ਬ੍ਰਾਂਡ ਕਰਨਾ ਚਾਹੁੰਦੀ ਵੀ ਤਾਂ ਦੇਖੋ ਤਰਨਤਾਰਨ ਦੇ ਲੋਕ ਤਾਂ ਖਾਲਿਸਤਾਨ ਦੀ ਗੱਲ ਕਰਦੇ ਆ। ਕੋਈ ਇਸ਼ੂ ਨਹੀਂ ਇੱਦਾਂ ਦਾ।
ਇਹ ਰਾਜਾ ਵੜਿੰਗ ਜੀ ਨੇ ਬਹੁਤ ਗਲਤ ਬਿਆਨ ਦਿੱਤਾ ਆ ਤੇ ਲੋਕ ਸਾਰੇ ਦੇਸ਼ ਭਗਤ ਨੇ। ਹਾਂ, ਇਹ ਗੱਲ ਹੈਗੀ ਆ ਕਿ ਸਾਨੂੰ ਸਾਡੇ ਹੱਕ ਨਹੀਂ ਮਿਲੇ, ਪੰਜਾਬ ਨਾਲ ਇਨਸਾਫ ਨਹੀਂ ਹੋਇਆ, ਪੰਜਾਬ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਪਈਆਂ ਨੇ, ਸਿੱਖਾਂ ਦੇ ਮਸਲੇ ਉਦਾਂ ਦੇ ਉਦਾਂ ਖੜੇ ਆ। ਇਸ ਕਰਕੇ ਅਸੀਂ ਆਪਣੇ ਕੋਈ ਸਲੋਗਨ ਲਾ ਸਕਦੇ ਆ, ਅਸੀਂ ਕੋਈ ਗੱਲ ਆਖ ਸਕਦੇ ਆ ਜਿਹੜੀ ਸਾਡੇ ਜਜ਼ਬਾ ਜਿਸ ਗੱਲ ਦਾ, ਪਰ ਉਹਦੇ ਨਾਲ ਇਹ ਨਹੀਂ ਤੁਸੀਂ ਕੋਈ ਇਦਾਂ ਦਾ ਇਸ਼ੂ ਪੈਦਾ ਕਰਨ ਦੀ ਕੋਸ਼ਿਸ਼ ਕਰੋ, ਕਾਇਮ ਕਰਨ ਦੀ ਕੋਸ਼ਿਸ਼ ਕਰੋ ਤੇ ਤੁਸੀਂ ਲੋਕਾਂ ਨੂੰ ਵੰਡ ਕੇ, ਧਰਮ ਦੇ ਆਪਣੇ ਨਾਂ ਤੇ ਵੰਡ ਕੇ ਤੇ ਤੁਸੀਂ ਵੋਟਾਂ ਲੈਣ ਦੀ ਕੋਸ਼ਿਸ਼ ਕਰੋ, ਇਹ ਬਿਲਕੁਲ ਨਹੀਂ ਲੋਕਾਂ ਨੇ ਬਰਦਾਸ਼ਤ ਕਰਨਾ।
ਬਿਲਕੁਲ।
ਕਾਂਗਰਸ ਪਹਿਲਾਂ ਵੀ ਇਹ 'ਚੋਂ ਐਕਸਪੋਜ਼ ਹੋ ਚੁੱਕੀ ਆ ਤੇ ਇਸ ਇਲੈਕਸ਼ਨ ਵਿੱਚ ਵੀ ਕਾਂਗਰਸ ਦੇ ਲੀਡਰਾਂ ਨੇ ਕਹਿ ਕੇ ਬਹੁਤ ਵੱਡੀ ਗਲਤੀ ਕੀਤੀ ਆ, ਲੋਕ ਉਹਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਤੇ ਬੀਜੇਪੀ ਦੀ ਕਿਵੇਂ ਦੇਖ ਰਹੇ ਹੋ ਸਿਚੁਏਸ਼ਨ, ਕਿ ਬੀਜੇਪੀ ਥੋੜੀ ਬਹੁਤ ਵੋਟ ਸ਼ੇਅਰ ਹੋਰ ਵਧਾ ਸਕਦੀ ਹੈ ਆਪਣਾ, ਜਿਵੇਂ ਇਕੱਲੀ ਲੜ ਰਹੀ ਹੈ?
ਦੇਖੋ, ਬੀਜੇਪੀ ਨੈਸ਼ਨਲ ਪਾਰਟੀ ਆ, ਸਰਕਾਰ ਉਹਨਾਂ ਦੀ ਆ, ਉਹਨਾਂ ਕੋਲ ਬੜੀਆਂ ਰਿਸੋਰਸਸ ਨੇ। ਆਮ ਆਦਮੀ ਪਾਰਟੀ ਦਾ ਬਿਲਕੁਲ ਕਹਿ ਲਓ ਉਹਦਾ ਫਲਾਪ ਹੋ ਗਈ ਆ, ਉਹਦਾ ਫੇਲ ਹੋ ਗਈ ਆਮ ਆਦਮੀ ਪਾਰਟੀ। ਹੁਣ ਬੀਜੇਪੀ ਚਾਹੁੰਦੀ ਅਸੀਂ ਇਸ ਸਪੇਸ ਨੂੰ ਭਰਨਾ, ਪਰ ਬੀਜੇਪੀ ਨੂੰ ਪੰਜਾਬ ਦੇ ਲੋਕ ਨਹੀਂ ਪ੍ਰਵਾਨ ਕਰਨਗੇ। ਦੇਖੋ, ਬੀਜੇਪੀ ਠੀਕ ਆ, ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਆ, ਪਰ ਪੰਜਾਬ ਨੇ ਸਦਾ ਹੀ ਦੇਸ਼ ਤੋਂ ਵੱਖਰੇ ਹੋ ਕੇ ਆਪਣਾ ਜਿਹੜਾ ਫੈਸਲਾ ਲਿਆ ਆ। ਅਗਰ ਬੀਜੇਪੀ ਪੰਜਾਬ ਵਿੱਚ ਆਪਣਾ ਕੁਝ ਪਸਾਰ ਵਧਾਉਣ ਦੇ ਮਨ ਵਿੱਚ ਹੈਗੀ ਆ ਤਾਂ ਫਿਰ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਸਾਡੀ ਉਹਨਾਂ ਨੂੰ ਐਡਵਾਈਸ ਵੀ ਆ ਕਿ ਤੁਸੀਂ ਪਹਿਲਾਂ ਪੰਜਾਬ ਦੇ ਮਸਲੇ ਹੱਲ ਕਰੋ, ਪੰਜਾਬ ਦੇ ਇਸ਼ੂ ਨੂੰ ਟੇਕ ਅਪ ਕਰੋ, ਕਿਸਾਨਾਂ ਦੀ ਜਿਹੜੀ ਹੈਗੀ ਉਹਨਾਂ ਦੇ ਆਪਣੇ ਲੱਗੇ ਜ਼ਖਮ ਹੋਏ ਆ ਉਹਨਾਂ ਤੇ ਮੱਲਮ ਲਾਓ, ਕਿਸਾਨੀ ਦੇ ਕਰਜ਼ੇ ਮਾਫ ਕਰੋ ਜਾਂ ਜੋ ਕਿਸਾਨਾਂ ਨਾਲ ਲੁੱਟ ਖਸੁੱਟ ਹੋ ਰਹੀ ਆ ਉਹਨੂੰ ਬੰਦ ਕਰੋ ਤੇ ਸਿੱਖਾਂ ਦੇ, ਬੰਦੀ ਸਿੰਘਾਂ ਦੇ, ਪੰਜਾਬ ਦੇ, ਚੰਡੀਗੜ੍ਹ ਦਾ, ਪਾਣੀਆਂ ਦਾ, ਇਹ ਸਾਰੇ ਮਸਲੇ ਹੱਲ ਕਰਨਗੇ, ਫੇਰ ਲੋਕ ਬੀਜੇਪੀ ਬਾਰੇ ਸੋਚ ਸਕਣਗੇ। ਨਹੀਂ, ਬੀਜੇਪੀ ਦਾ ਹਜੇ ਪੰਜਾਬ 'ਚ ਪੈਰ ਨਹੀਂ ਲੱਗਣੇ।
ਮਜੀਠੀਆ ਸਾਹਿਬ ਦਾ ਕਿਵੇਂ ਵੇਖ ਰਹੇ ਹੋ, ਉਹਨਾਂ ਦੀ ਮੁਸ਼ਕਲਾਂ ਵਧੀ ਜਾਂਦੀਆਂ ਦਿਨੋਂ ਦਿਨ?
ਦੇਖੋ, ਮੈਂ ਤਾਂ ਇਹ ਕਹੂੰਗਾ ਜੀ ਕਿ ਜਿਹੜਾ ਨਸ਼ਾ ਹੈ ਨਾ ਜੀ, ਇੱਥੇ ਅਸੀਂ ਦੇਖਦੇ ਹਾਂ ਮਾਝੇ ਦੀ ਧਰਤੀ ਤੇ ਆ ਕੇ ਪਰਸੋਂ ਚੌਥ ਇੱਕ 17 ਸਾਲ ਦਾ ਵਿਚਾਰਾ ਨੌਜਵਾਨ ਸੀਗਾ, ਇਕੱਲਾ ਬੇਟਾ ਸੀ, ਉਹਦਾ ਹੀ ਡੈਥ ਹੋ ਗਈ ਉਹਦੀ ਨਸ਼ੇ ਕਰਕੇ। ਹੋਰ ਵੀ ਝਬਾਲ ਗਏ ਅਸੀਂ, ਇੱਕ ਸਾਨੂੰ ਪਰਿਵਾਰ ਮਿਲਿਆ ਝਬਾਲ ਦਾ, ਉਹ ਕਹਿੰਦਾ ਮੇਰਾ ਇਕੱਲਾ ਪੁੱਤਰ ਹੈ, ਉਹ ਵੀ ਨਸ਼ੇ ਦੀ ਭੇਟ ਚੜ੍ਹ ਗਿਆ, ਹਜੇ ਚਲੋ ਉਹਦਾ ਟਰੀਟਮੈਂਟ ਕਰਾ ਰਹੇ ਆ। ਮਾਝੇ ਦਾ ਵਿਸ਼ੇਸ਼ ਤੌਰ ਤੇ ਤੇ ਪੰਜਾਬ ਦਾ ਖਾਸ ਤੌਰ ਤੇ ਬਹੁਤ ਨੁਕਸਾਨ ਹੋਇਆ ਨਸ਼ੇ ਨੂੰ ਲੈ ਕੇ। ਹੁਣ ਨਸ਼ਾ ਕਿੱਥੋਂ ਸ਼ੁਰੂ ਹੋਇਆ, ਇਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਕੀ ਰੋਲ ਆ, ਇਹ ਤਾਂ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੀ ਆ। ਠੀਕ ਆ, ਕਈ ਵਾਰੀ ਵਿਰੋਧੀ ਇਲਜ਼ਾਮ ਲਾਉਂਦੇ ਹੁੰਦੇ ਆ, ਪਰ ਜੇ ਆਪਣੇ ਨਾਲ ਦੇ ਸਾਥੀ ਉੱਦਾਂ ਦੇ ਹੋਣ ਫਿਰ ਆਪਣੇ ਤੇ ਵੀ ਉਸ ਗੱਲ ਦੀ ਝਲਕ ਪੈਂਦੀ ਆ ਵੀ ਸਾਡੇ ਸਾਥੀ ਇੱਦਾਂ ਦੇ ਆ। ਸੋ ਇਹ ਤਾਂ ਮੁਸ਼ਕਲਾਂ ਤਾਂ ਜੇ ਕੋਈ ਕਿਸੇ ਗੱਲ ਵਿੱਚ, ਕਿਸੇ ਨਜਾਇਜ਼ ਕੰਮ ਵਿੱਚ ਉਹਨਾਂ ਦੀ ਇਨਵੋਲਵਮੈਂਟ ਸੀਗੀ ਤੇ ਉਹਨਾਂ ਦੀ ਮੁਸ਼ਕਲਾਂ ਤਾਂ ਹੈਗੀਆਂ ਹੀ ਆ। ਹੁਣ ਬਹੁਤ ਵੱਡੇ ਪੱਧਰ ਤੇ ਆ।
ਤੁਹਾਨੂੰ ਪਤਾ ਹੈ, ਤੁਸੀਂ ਨਾਲ ਹੁੰਦੇ ਸੀਗੇ, ਤੁਸੀਂ ਵੀ ਉਸ ਪਾਰਟੀ 'ਚ ਰਹੇ ਹੋ, ਮੈਂ ਤਾਂ ਪੁੱਛ ਰਿਹਾ ਤੁਹਾਨੂੰ।
ਨਹੀਂ, ਅਸੀਂ ਤਾਂ ਨਾਲ ਤਾਂ ਸੀਗੇ।
ਹਾਂ
ਦੇਖੋ, ਅਸੀਂ ਤਾਂ ਪੰਥ ਦਾ ਆ।
ਹਾਂ
ਸ਼੍ਰੋਮਣੀ akali dal ਨਾਲ ਸਾਡੇ ਬਜ਼ੁਰਗਾਂ ਨੇ ਪੀੜ੍ਹੀ ਦਰ ਪੀੜ੍ਹੀ ਸਮਾਂ ਬਿਤਾਇਆ, ਕੁਰਬਾਨੀਆਂ ਦਿੱਤੀਆਂ।
ਹਾਂ, ਬਿਲਕੁਲ।
ਪਰ ਗੱਲ ਇਹ ਵੀ ਜਿਹੜੇ ਫੈਸਲੇ ਕੀਤੇ, ਜਿਹੜੀ ਧਿਰ ਉਸ ਵੇਲੇ ਕਾਬਜ਼ ਸੀ ਸ਼੍ਰੋਮਣੀ akali dal ਤੇ, ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਜਿਹੜੇ ਸਾਥੀ ਸਨ ਜਾਂ ਪਰਿਵਾਰ ਦੇ ਮੈਂਬਰ ਸਨ, ਹੁਣ ਕੈਰੋਂ ਸਾਹਿਬ ਸਾਡੇ ਨਾਲ ਆ, ਕੈਰੋਂ ਸਾਹਿਬ ਤੁਸੀਂ ਦੇਖ ਸਕਦੇ ਆਏ ਅੱਜ, ਉਹ ਵੀ ਪਾਸੇ ਹਟ ਗਏ।
ਹੂੰ ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਨ੍ਹਾਂ ਲੋਕਾਂ ਨੇ ਨੁਕਸਾਨ ਕੀਤਾ ਸ਼੍ਰੋਮਣੀ akali dal ਦਾ, ਤੇ ਆਪਣੇ ਚਾਹੇ ਵੱਡੇ ਬਾਦਲ ਸਾਹਿਬ ਸੀ ਜਾਂ ਸੁਖਬੀਰ ਸਿੰਘ ਬਾਦਲ ਸੀ, ਉਹਨਾਂ ਨੇ ਅੱਖਾਂ ਮੀਟ ਲਈਆਂ, ਉਹਨਾਂ ਨੇ ਪਰਵਾਹ ਨਹੀਂ ਕੀਤੀ ਉਸ ਗੱਲ ਦੀ।
ਹੂੰ ਹੂੰ,
ਜਦ ਪਤਾ ਸੀ ਕਿ ਸਾਡੇ ਆਪਣੇ ਲੀਡਰਾਂ ਦੇ ਵਿੱਚੋਂ ਨਸ਼ੇ 'ਚ ਇਨਵੋਲਵਮੈਂਟ ਹੈਗੀ ਆ, ਉਸ ਸਮੇਂ ਕਿਉਂ ਨਹੀਂ ਉਹਨਾਂ ਨੇ ਆਪਣੇ ਉਸ ਗੱਲ ਤੇ ਨੂੰ ਰੋਕਿਆ ਜਾਂ ਉਹਦਾ ਕੋਈ ਹੱਲ ਲੱਭਿਆ? ਤੇ ਫਿਰ ਅਸੀਂ ਉਸ ਦਲਦਲ 'ਚ ਫਸਦੇ ਫਸਦੇ ਬਹੁਤ ਡੂੰਘੇ ਫਸ ਗਏ। ਹੁਣ ਇਹ ਆਮ ਇੱਕ ਧਾਰਨਾ ਬਣ ਗਈ ਆ ਕਿ ਜਿਹੜਾ ਨਸ਼ਾ ਆ ਇਹ ਫਲਾਨੀ ਧਿਰ ਕਰਕੇ ਹੀ ਪੰਜਾਬ ਵਿੱਚ ਆਇਆ।
ਬਿਲਕੁਲ।
ਚਾਹੇ ਨਸ਼ਾ ਪਹਿਲਾਂ ਵੀ ਸੀਗਾ, ਪਹਿਲਾਂ ਬਹੁਤ ਆਪਣੇ ਸ਼ੁਰੂ ਤੋਂ ਨਸ਼ਾ ਸਮਾਜ ਵਿੱਚ ਰਿਹਾ, ਪਰ akali dal ਦਾ ਨਸ਼ੇ ਕਰਕੇ ਬਹੁਤ ਜ਼ਿਆਦਾ ਅਕਸ ਬਦਨਾਮ ਹੋਇਆ।
ਹੂੰ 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 ਹੂੰ
akali dal ਨੂੰ ਬੜੀ ਵੱਡੀ ਢਾਹ ਲੱਗੀ ਆ। ਇਸ ਕਰਕੇ ਉਹਦੇ ਵਿੱਚ Bikram Singh Majithia ਨੂੰ ਲੋਕ ਮੋਹਰੇ ਦੇਖਦੇ ਆ ਇਹ ਸਾਰੇ ਸਿਲਸਿਲੇ ਵਿੱਚ।
ਹੂੰ। ਸੋ ਸ਼ੁਕਰੀਆ ਵਡਾਲਾ ਸਾਹਿਬ ਸਾਰੀ ਜਾਣਕਾਰੀ ਦੇ ਲਈ। ਸੋ ਇਹ ਸਨ ਸਾਡੇ ਨਾਲ Gurpartap Wadala ਜੀ, ਜਿਨ੍ਹਾਂ ਨੇ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਕਈ ਅਹਿਮ ਗੱਲਾਂ ਦੱਸੀਆਂ ਨੇ।